ਦੀਪਕ ਜੀ, ਸੁਖਬੀਰ ਬਾਦਲ ਦੀ ਥਾਂ ਕੀ Dhami Akali Dal ਦੇ ਨਵੇਂ ਪ੍ਰਧਾਨ ਹੋਣਗੇ?
ਬਿਲਕੁਲ, ਇਹ ਬਹੁਤ ਵੱਡਾ ਸਵਾਲ ਹੈ ਤੇ ਵੱਡੀ ਇਹਦੀ ਪ੍ਰਤੀਕਿਰਿਆ ਕਿ ਕੀ ਇਦਾਂ ਹੋ ਸਕਦਾ ਕਿ ਸੁਖਬੀਰ ਬਾਦਲ ਪ੍ਰਧਾਨਗੀ ਛੱਡਣਗੇ।
ਹੂੰ
ਇੱਕ ਪਾਸੇ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਹੈ ਕਿ ਦੂਸਰੇ ਪਾਸੇ ਜਿਹੜਾ ਬਾਗੀ ਧੜਾ ਉਹਦੇ ਵਿੱਚ ਵਡਾਲਾ ਹੋਰੀ ਬੜੇ ਤਰਕ ਆਧਾਰਿਤ ਗੱਲ ਕਰਦੇ ਨੇ, ਬੜੇ ਨੁਕਤੇ ਤੇ ਗੱਲ ਕਰਦੇ ਨੇ ਕਿ ਉਹਨਾਂ ਦੇ ਉੱਤੇ ਸਹਿਮਤੀ ਵੀ ਜੇ Akali Dal ਕਰ ਲਵੇ ਤਾਂ ਵੀ ਕੋਈ ਹਰਜ ਨਹੀਂ।
ਹੂੰ ਹੂੰ ਜੀ।
ਪਰ ਦੂਸਰੇ ਪਾਸੇ ਹਰਜਿੰਦਰ ਸਿੰਘ Dhami ਹੋਰਾਂ ਦਾ ਨਾਮ ਚੱਲਿਆ, ਕਿਉਂਕਿ ਇਹ ਨਾਮ ਇਸ ਹਵਾਲੇ ਨਾਲ ਚਰਚਾ ਚ ਆ ਰਿਹਾ ਕਿ ਜਦੋਂ ਸੁਖਬੀਰ ਬਾਦਲ ਨੇ ਹੁਣ ਆਪਣੀ ਨਵੀਂ ਕੋਰ ਕਮੇਟੀ ਬਣਾਈ ਤਾਂ ਉਸ ਕੋਰ ਕਮੇਟੀ ਦੇ ਤੇਈ ਮੈਂਬਰ ਐਲਾਨੇ।
ਜੀ।
ਤੇਈ ਮੈਂਬਰਾਂ 'ਚ ਸਭ ਤੋਂ ਪਹਿਲਾ ਨਾਮ ਐਡਵੋਕੇਟ ਹਰਜਿੰਦਰ ਸਿੰਘ Dhami, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦਾ ਐਲਾਨਿਆ।
ਹੂੰ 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 ਹੂੰ
ਵੈਸੇ ਐਲਾਨ ਜੇ ਸੁਖਬੀਰ ਬਾਦਲ ਕਰ ਰਹੇ ਨੇ ਤਾਂ ਸਭ ਤੋਂ ਪਹਿਲਾ ਨਾਮ ਤਾਂ ਸੁਖਬੀਰ ਬਾਦਲ ਦਾ ਆਪਣਾ ਹੈਗਾ ਹੀ ਆ ਪਹਿਲਾਂ ਤੋਂ ਹੀ।
ਜੀ।
ਉਹਨਾਂ ਨੇ ਤੇਈ ਹੋਰ ਨਾਮ ਐਲਾਨ ਤੇ, ਤੇਈ ਤੋਂ ਬਾਅਦ ਚਾਰ ਇਨਵਾਈਟੀ ਮੈਂਬਰ ਨੇ, ਉਹਨਾਂ 'ਚ ਹਰਸਿਮਰਤ ਦਾ ਨਾਮ ਵੀ ਹੈ। ਸੋ ਇਸ ਲਈ ਏਦਾਂ ਅਠਾਈ ਮੈਂਬਰੀ ਕਮੇਟੀ ਤਾਂ ਬਣੀ ਗਈ, ਪਰ ਇਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ Dhami ਦਾ ਨਾਮ ਸਿਰਫ ਕੋਰ ਕਮੇਟੀ 'ਚ ਪਹਿਲੇ ਨੰਬਰ ਤੇ ਆਉਣ ਕਰਕੇ ਨਹੀਂ ਇਹ ਚਰਚਾ ਤੁਰੀ ਕਿ ਹਾਂ ਉਹ Akali Dal ਦੇ ਅਗਲੇ ਪ੍ਰਧਾਨ ਹੋ ਸਕਦੇ ਨੇ।
ਹੂੰ ਹੂੰ
ਚਰਚਾ ਇਸ ਲਈ ਤੁਰੀ ਕਿ ਲੰਮੇ ਸਮੇਂ ਤੋਂ ਸੁਖਬੀਰ ਬਾਦਲ ਦੇ ਕੰਨਾਂ 'ਚ ਸਲਾਹ ਪਾਈ ਜਾ ਰਹੀ ਹੈ ਕਿ ਪ੍ਰਧਾਨ ਜੀ ਬਿਨਾਂ ਪ੍ਰਧਾਨਗੀ ਛੱਡਿਆ ਨਹੀਂ ਸਰਨਾ, ਪ੍ਰਧਾਨ ਜੀ ਇੱਕ ਵਾਰ ਕਿਸੇ ਹੋਰ ਨੂੰ ਪ੍ਰਧਾਨ ਬਣਾਉਣਾ ਪੈਣਾ।
ਹੂੰ ਜੀ।
ਤੇ ਜਦੋਂ ਇਹਦੇ ਬਾਰੇ ਚਰਚਾ ਚੱਲਦੀ ਹੈ ਫਿਰ ਕਿਹਨੂੰ ਬਣਾਈਏ, ਫਿਰ ਇਹ ਲੀਡਰ ਜਿਹੜੇ ਜਿਨ੍ਹਾਂ ਨੇ ਸਰਕਾਰ 'ਚ ਕੰਮ ਕੀਤਾ, ਜਿਹੜੇ ਟੀਮ 'ਚ ਰਹੇ, ਜਿਨ੍ਹਾਂ ਤੇ ਉਂਗਲ ਵੀ ਉੱਠੀ, ਉਹਨਾਂ 'ਚੋਂ ਜੇ ਬਣੂਗਾ ਫਿਰ ਤਾਂ ਕੋਈ ਫਰਕ ਹੀ ਨਹੀਂ ਸੋ ਇਸ ਲਈ ਇਸੇ ਲਈ ਦੂਸਰੇ ਪਾਸੇ ਚੰਦੂ ਮਾਜਰਾ ਬਣਨਾ ਚਾਹੁੰਦੇ ਸੀ, ਪਰ ਅਗਲੇ ਨੇ ਵਡਾਲੇ ਨੂੰ ਬਣਾਇਆ ਕਿ ਵਡਾਲੇ ਤੇ ਕੋਈ ਉਵੇਂ ਉਂਗਲ ਨਹੀਂ।
ਜੀ।
ਉਸੇ ਤਰ੍ਹਾਂ ਇੱਧਰ ਐਡਵੋਕੇਟ ਹਰਜਿੰਦਰ ਸਿੰਘ Dhami ਅਕਸ ਪੱਖੋਂ, ਜੀਵਨ ਜਾਂਚ ਪੱਖੋਂ, ਨਿਮਰਤਾ ਪੱਖੋਂ ਕਹਿੰਦੇ ਕਿ ਬਹੁਤ ਪ੍ਰਮਾਣਿਤ ਨੇ। ਉਹ ਸਿੱਖ ਜਗਤ ਦੇ ਵਿੱਚ ਵੀ, ਸ਼੍ਰੋਮਣੀ ਕਮੇਟੀ 'ਚ ਵੀ, Akali Dal 'ਚ ਵੀ, ਆਮ ਸਿੱਖ ਸੰਗਠਨਾਂ 'ਚ ਵੀ ਸੋ ਪ੍ਰਮਾਣਿਤ ਚਿਹਰਾ ਨੇ।
ਜੀ।
ਕਹਿੰਦੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਜੇਕਰ ਕਿਸੇ 'ਚ ਉਹ ਸਾਦਗੀ ਨਜ਼ਰ ਆਉਂਦੀ ਹੈ, ਕਹਿੰਦੇ Dhami 'ਚ ਨਜ਼ਰ ਆਉਂਦੀ ਹੈ।
ਹੂੰ
ਤੇ ਪਤਾ ਇਹ ਲੱਗਾ ਕਿ ਸੁਖਬੀਰ ਬਾਦਲ ਹੋਰਾਂ ਨੂੰ ਇਹ ਵੀ ਸਲਾਹ ਦਿੱਤੀ ਸੀ ਕਿ ਪ੍ਰਧਾਨ ਜੀ ਜਿਵੇਂ ਆਰ ਐਸ ਐਸ ਕੰਮ ਚਲਾਉਂਦੀ ਆ ਨਾ, ਕਿ ਆਰ ਐਸ ਐਸ ਪਿੱਛੋਂ ਕੰਮ ਕਰਦੀ ਆ, ਮੂਹਰੇ ਸਰਕਾਰ ਕੰਮ ਕਰਦੀ ਆ, ਹੈ ਨਾ, ਪਾਰਟੀ ਦੇ ਚਿਹਰੇ ਮੂਹਰੇ ਕੰਮ ਕਰਦੇ ਨੇ, ਉਵੇਂ ਤੁਸੀਂ ਪਿੱਛੋਂ ਕੰਮ ਚਲਾਓ। ਕਹਿੰਦੇ ਆਰ ਐਸ ਐਸ ਵਾਲਾ ਫਾਰਮੂਲਾ ਸੁਝਾਇਆ।
ਹੂੰ ਹੂੰ
ਤੇ ਉਹਦੇ ਤੇ ਸੁਖਬੀਰ ਨੂੰ ਇਹ ਵੀ ਫਿਕਰ ਹੋਇਆ ਕਿ ਅੱਜ ਕੱਲ੍ਹ ਆਰ ਐਸ ਐਸ ਦੀ ਮੰਨਦੇ ਨਹੀਂ ਗੇ ਲੀਡਰ, ਦੇਖਿਓ ਕਿਤੇ ਆਪਣੇ ਨਾਲ ਉਵੇਂ ਵੀ ਨਾ ਹੋ ਜਾਵੇ, ਇਹ ਵੀ ਉਹਨਾਂ ਨੂੰ ਫਿਕਰ ਲੱਗਾ।
ਹੂੰ
ਪਰ ਇਹ ਸਭ ਦੇ ਵਿੱਚ ਕਹਿੰਦੇ ਸਭ ਤੋਂ ਵੱਧ ਜੇਕਰ ਕੋਈ ਗੰਭੀਰ ਨਾਮ ਹੈਗਾ ਉਹ Dhami ਹੋਰਾਂ ਦਾ। ਔਰ ਹੁਣ ਪੰਜ ਸਿੰਘ ਸਾਹਿਬਾਨਾਂ ਦਾ ਆ ਗਿਆ ਜੀ ਕਿ ਉਹਨਾਂ ਨੇ ਤੀਹ ਅਗਸਤ ਨੂੰ ਮੀਟਿੰਗ ਕਰਨੀ ਆ।
ਜੀ।
ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੀਹ ਅਗਸਤ ਨੂੰ ਹੋਣ ਜਾ ਰਹੀ ਹੈ, ਥੋੜੀ ਦੇਰ ਪਹਿਲਾਂ ਹੀ ਇਹ ਫੈਸਲਾ ਹੋਇਆ। ਸੋ ਉਸ ਲਈ ਹੁਣ ਉਸ ਦਿਨ ਤੇ ਉੱਤੇ ਟੇਕ ਹੈ ਕਿ ਕਿੱਧਰ ਨੂੰ ਜਾਣਾ ਸਾਰਾ ਕੁਝ, ਕਿਉਂਕਿ ਇਸ ਲਈ ਉਸ ਤੋਂ ਬਾਅਦ ਨਵਾਂ ਪ੍ਰਧਾਨ ਵੀ ਤੁਹਾਡੇ ਸਾਹਮਣੇ ਹੋ ਸਕਦਾ ਔਰ ਉਹ ਐਡਵੋਕੇਟ ਹਰਵਿੰਦਰ ਸਿੰਘ Dhami ਵੀ ਹੋ ਸਕਦੇ ਨੇ। ਜੇ ਅੱਜ ਦੀ ਤਰੀਕ 'ਚ ਮੈਂ ਗੱਲ ਕਰਾਂ ਤਾਂ ਹੁਣ ਤੱਕ Akali Dal ਇਸ ਤੇ ਮੰਥਨ ਕਰ ਰਿਹਾ ਕਿ Dhami ਦਾ ਨਾਮ ਹੀ ਤੈਅ ਕਰੋ ਜੇ ਸੁਖਬੀਰ ਨੂੰ ਛੱਡਣੀ ਪਈ। ਹਾਂ, ਉਸ ਦਿਨ ਤੱਕ ਜਾਂਦੇ ਜਾਂਦੇ ਕੋਈ ਹੋਰ ਨਾਮ ਹੋ ਜਾਵੇ ਜਾਂ ਸੁਖਬੀਰ ਅਜੇ ਟਿਕੇ ਰਹਿਣ, ਫਿਰ ਵੱਖਰੀ ਗੱਲ ਹੈ।
ਹੂੰ ਦੀਪਕ ਜੀ, ਭੁੱਲਾਂ ਝੋਲੀ ਪੁਆਉਣ ਵਾਲੇ ਸੁਖਬੀਰ ਬਾਦਲ ਲਈ ਕੋਈ ਨਵੀਂ ਮੁਸੀਬਤ ਵੀ ਖੜ੍ਹੀ ਹੋ ਗਈ ਹੈ ਜੀ। ਸੋ ਸਾਰੇ ਪਾਸਿਓਂ ਸਮੱਸਿਆਵਾਂ ਦੇ ਵਿੱਚ ਘਿਰੇ ਹੋਏ ਨੇ। ਜੇ ਪ੍ਰਧਾਨਗੀ ਇੱਕ ਵਾਰ ਛੱਡਣੀ ਵੀ ਪੈਂਦੀ ਹੈ, ਜਿਹੜੀ ਤੁਸੀਂ ਗੱਲ ਹੁਣੇ ਦੱਸ ਕੇ ਹਟੇ ਹੋ, ਇਹ ਵੀ ਸੌਖਾ ਨਹੀਂ ਹੋਣਾ। ਇਹਦੇ ਇਹ ਵੀ ਕਾਫੀ ਜ਼ਿਆਦਾ ਡੈਮੇਜ ਉਹਨਾਂ ਦੀ ਰੈਪੂਟੇਸ਼ਨ ਨੂੰ ਇਸ ਇਸ ਨਾਲ ਵੀ ਹੋ ਜਾਣਾ। ਪਰ ਹੋਰ ਕਿਹੜੀ ਨਵੀਂ ਸਮੱਸਿਆ ਖੜ੍ਹੀ ਹੋ ਗਈ ਹੈ ਜੀ?
Akali Dal ਨਾਲ ਹੁਣ ਨਿਤ ਦਿਨ ਨਵੀਆਂ ਮੁਸੀਬਤਾਂ, ਨਵੀਆਂ ਮੁਸ਼ਕਲਾਂ, ਨਵੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਔਰ ਇਹਦੇ ਲਈ ਕਿਤੇ ਨਾ ਕਿਤੇ Akali Dal ਖੁਦ ਜ਼ਿੰਮੇਵਾਰ ਹੈ।
ਹੂੰ ਜੀ।
ਜਦੋਂ ਸਰਕਾਰ 'ਚ ਹੁੰਦਿਆਂ ਤੁਸੀਂ ਦਰੁਸਤ ਫੈਸਲੇ ਨਹੀਂ ਕਰ ਪਾਉਂਦੇ, ਤੁਸੀਂ ਸਖਤ ਸਟੈਂਡ ਆਪਣੇ ਕੋਰ ਗਰੁੱਪ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਆਪਣੇ ਕੋਰ ਏਜੰਡੇ ਨੂੰ ਧਿਆਨ 'ਚ ਰੱਖਦਿਆਂ ਹੋਇਆਂ, ਹੈਂ ਆਪਣੇ ਜਿਸ ਸਿਧਾਂਤ ਤੇ ਤੁਹਾਡੀ ਪਾਰਟੀ ਬਣੀ ਉਹਦੇ ਤੇ ਵੀ ਖਰੇ ਨਹੀਂ ਉਤਰਦੇ, ਫਿਰ ਉਹਦਾ ਇਹ ਤਾਂ ਭੁਗਤਣਾ ਹੀ ਪਏਗਾ ਨਾ।
ਜੀ। ਹੂੰ
ਸੋ ਅੱਜ Akali Dal ਜਿਸ ਸਥਿਤੀ 'ਚ ਖੜਾ ਹੈ, ਉਸ ਸਥਿਤੀ ਨੂੰ ਲੈ ਕੇ ਇਸ ਲਈ ਚਰਚਾ ਚੱਲੀ ਹੈ ਕਿ Sukhbir Singh ਬਾਦਲ ਨੇ ਜਿਹੜਾ ਸਪਸ਼ਟੀਕਰਨ ਦਿੱਤਾ ਸੀਗਾ ਉਹ ਜਨਤਕ ਹੋ ਗਿਆ, ਤੇ ਉਹ ਜਨਤਕ ਹੋਏ 'ਚ ਉਹਨਾਂ ਨੇ ਕਿਹਾ ਕਿ ਜੀ ਕਿ ਸਾਰੀਆਂ ਗਲਤੀਆਂ, ਸਾਰੀਆਂ ਭੁੱਲਾਂ ਮੇਰੀ ਝੋਲੀ ਪਾ ਦਿਓ, ਮੈਂ ਜ਼ਿੰਮੇਵਾਰੀ ਲੈਣਾ।
ਹੂੰ ਹੂੰ ਜੀ। ਹੂੰ ਹੂੰ
ਹੁਣ ਇਸ ਪਹਿਲੂ ਨੇ ਇੱਕ ਨਵਾਂ ਸਵਾਲ ਇਹ ਪੈਦਾ ਕੀਤਾ ਕਿ ਵੀ ਵੈਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਰਾਜਨੀਤਿਕ ਤੰਜ ਵੀ ਕੱਸਿਆ, ਕਹਿੰਦੇ ਜੀ ਮਤਲਬ ਭੁੱਲਾਂ ਦੀ ਮਾਫੀ ਹੁੰਦੀ ਆ, ਗੁਨਾਹਾਂ ਦੀ ਨਹੀਂ, ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਆ।
ਹੂੰ ਹੂੰ ਹੂੰ
ਸੋ ਉਹਨਾਂ ਨੇ ਰਾਜਨੀਤਿਕ ਤੰਜ ਕੱਸਿਆ ਸੁਖਬੀਰ ਬਾਦਲ ਹੋਰਾਂ ਤੇ।
ਜੀ।
ਪਰ ਇੱਥੇ ਆਮ ਸੰਗਤ ਦੇ ਵਿੱਚ ਵੀ ਇਹ ਚਰਚਾ ਹੈਗੀ ਆ ਕਿ ਸੁਖਬੀਰ ਬਾਦਲ ਨੇ ਭੁੱਲਾਂ ਦੀ ਜ਼ਿੰਮੇਵਾਰੀ ਲਈ ਆ, ਹੈਂ ਗੁਨਾਹ ਕਬੂਲ ਨਹੀਂ ਕੀਤੇ ਅਜੇ ਤੱਕ।
ਹੂੰ ਹੂੰ ਜੀ।
ਸੋ ਇੱਕ ਤਾਂ ਹੁੰਦਾ ਕਿ ਤੁਸੀਂ ਕਹੋ ਕਿ ਸਾਤੋਂ ਆਹ ਗਲਤੀਆਂ ਹੋ ਗਈਆਂ। ਹੁਣ ਸੁਖਬੀਰ ਬਾਦਲ ਹੋਰਾਂ ਦਾ ਜਿਹੜਾ ਸਪਸ਼ਟੀਕਰਨ ਹੈ, ਉਹ ਜਥੇਦਾਰ ਸਾਹਿਬ ਹੋਰਾਂ ਦੀ ਗੈਰ ਰਸਮੀ ਇੱਕ ਬੈਠਕ ਹੁੰਦੀ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵੀ ਉਹਦੇ ਵਿੱਚ ਸ਼ਾਮਲ ਸੀ, ਹੈਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ। ਤਿੰਨਾਂ ਜਥੇਦਾਰਾਂ ਦੀ ਇੱਕ ਗੈਰ ਰਸਮੀ ਮੁਲਾਕਾਤ 'ਚ ਤੈਅ ਹੁੰਦਾ ਕਿ ਆਪਾਂ ਕਿਉਂ ਨਾ ਉਹ ਚਿੱਠੀ ਜਿਹੜੀ ਸੁਖਬੀਰ ਬਾਦਲ ਨੇ ਦਿੱਤੀ ਹੈ ਜਾਂ ਐਸਜੀਪੀਸੀ ਨੇ ਦਿੱਤੀ ਹੈ ਨੱਬੇ ਲੱਖ ਦੇ ਇਸ਼ਤਿਹਾਰਾਂ ਵਾਲੀ, ਉਹ ਜਨਤਕ ਕਰ ਦਿੱਤੀ ਜਾਵੇ।
ਹੂੰ ਜੀ।
ਕਿਉਂਕਿ ਜਿਵੇਂ ਹੁਣ ਇਹ ਤਰੀਕ ਆ ਗਈ ਕਿ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਏਗੀ, ਹੁਣ ਉਸ ਤੋਂ ਲੈ ਕੇ ਹੁਣ ਤੱਕ ਦੇ ਵਕਫੇ ਦੇ ਦਰਮਿਆਨ ਇੱਕ ਸੰਗਤ ਦੇ ਵਿੱਚ, ਸਿੱਖ ਸੰਗਤ ਦੇ ਵਿੱਚ ਕੀ ਚਰਚਾ ਚੱਲਦੀ ਹੈ, ਉਹ ਕੀ ਸੋਚਦੇ ਨੇ, ਉਹ ਵੀ ਇੱਕ ਪੱਖ ਚਲਾ ਜਾਏਗਾ ਨਾ ਜਥੇਦਾਰ ਸਾਹਿਬ ਕੋਲ।
ਹੂੰ ਹੂੰ ਜੀ ਜੀ।
ਇਸ ਲਈ ਜਨਤਕ ਕਰਨ ਦਾ ਇੱਕ ਆਧਾਰ ਇਹ ਵੀ ਸੀਗਾ। ਪਰ ਹੁਣ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਕਿ ਸੁਖਬੀਰ ਬਾਦਲ ਦੇ ਹਵਾਲੇ ਨਾਲ, ਇੱਕ ਸਵਾਲ ਤਾਂ ਇੱਥੇ ਖੜਾ ਹੋ ਗਿਆ ਕਿ ਵੀ ਤੁਸੀਂ ਉਹ ਪ੍ਰਕਾਸ਼ ਸਿੰਘ ਬਾਦਲ ਵਾਲੀ ਚਿੱਠੀ ਵੀ ਨਾਲ ਲਾਤੀ, ਪਸ਼ਚਾਤਾਪ ਵਾਲੀ, ਤੇ ਤੁਸੀਂ ਵੀ ਆਪਣੇ ਸਪਸ਼ਟੀਕਰਨ 'ਚ ਇੱਕ ਤਰ੍ਹਾਂ ਨਾਲ ਪਸ਼ਚਾਤਾਪ ਹੀ ਕਰ ਰਹੇ ਹੋ, ਇਹ ਕਹਿ ਕੇ ਕਿ ਚਾਹੇ Akali Dal ਦੀ ਸਰਕਾਰ 'ਚ ਕੋਈ ਗਲਤੀ ਹੋਈ, ਚਾਹੇ ਅਕਾਲੀ ਪਾਰਟੀ ਦੇ ਵਿੱਚ ਕੋਈ ਗਲਤੀ ਹੋਈ, ਚਾਹੇ ਕਿਸੇ ਲੀਡਰ ਤੋਂ ਹੋਈ, ਚਾਹੇ ਕਿਸੇ ਵਿਅਕਤੀ ਤੋਂ ਹੋਈ, ਉਹ ਸਾਰਿਆਂ ਦੀ ਜ਼ਿੰਮੇਵਾਰੀ ਮੈਂ ਕਬੂਲ ਕਰਦਾ, ਇਸ ਲਈ ਉਹ ਜ਼ਿੰਮੇਵਾਰੀ ਮੇਰੇ ਝੋਲੀ ਪਾ ਦਿੱਤੀ ਜਾਵੇ ਤੇ ਮੈਂ ਸ਼ੀਸ਼ ਝੁਕਾ ਕੇ ਅਕਾਲ ਤਖਤ ਤੇ ਆਇਆ।
ਹੂੰ ਹੂੰ ਜੀ।
ਜੋ ਪੰਜ ਸਿੰਘ ਸਾਹਿਬ ਮੈਨੂੰ ਸਜ਼ਾ ਲਾਉਣਗੇ, ਜੋ ਤਨਖਾਹ ਲਾਉਣਗੇ, ਮੈਂ ਭੁਗਤਣ ਲਈ ਤਿਆਰ ਹਾਂ। ਪਰ ਇਹਦੇ ਵਿੱਚ ਤੁਸੀਂ ਅਜੇ ਵੀ ਉਹ ਗੱਲ ਤੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਗੁਨਾਹ ਨਹੀਂ ਕਬੂਲ ਕਰ ਰਹੇ, ਪਰ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਅਜੇ ਆਹ ਸਪਸ਼ਟੀਕਰਨ ਵਾਲਾ ਮਾਮਲਾ ਨਿਬੜਿਆ ਨਹੀਂ ਸੀਗਾ ਕਿ ਜਿਹੜੇ ਵਿਅਕਤੀ ਨੇ ਐਫ ਆਈ ਆਰ ਕਰਾਈ ਸੀ ਡੇਰਾ ਮੁਖੀ ਦੇ ਉੱਤੇ ਜਦੋਂ ਮਤਲਬ ਉਹਨੇ ਗੁਰੂ ਸਾਹਿਬ ਦਾ ਸਵਾਂਗ ਰਚਿਆ, ਉਹ ਤੋਂ ਬਾਅਦ ਫਿਰ ਉਹ ਜਦੋਂ ਸਿੱਖ ਸੰਗਤ ਜਾ ਰਹੀ ਹੁੰਦੀ ਹੈ ਉਹਦੇ ਉੱਤੇ ਕਹਿੰਦੇ ਜੀ ਡੇਰਾ ਪ੍ਰੇਮੀ ਨੇ ਅਟੈਕ ਕਰਤਾ, ਬਹੁਤ ਜ਼ਖਮੀ ਹੋਏ।
ਜੀ। ਹੂੰ ਹੂੰ ਜੀ।
ਉਹ ਸਾਰੀ ਪ੍ਰਕਿਰਿਆ ਦੀ ਜਿਹੜੀ ਐਫ ਆਈ ਆਰ ਦਰਜ ਕਰਾਈ ਸੀ, ਕਹਿੰਦੇ ਜੀ ਉਹ ਬੰਦਾ ਹੁਣ ਸਾਹਮਣੇ ਆ ਕੇ ਕਹਿੰਦਾ ਕਿ ਐਫ ਆਈ ਆਰ ਤਾਂ ਮੈਂ ਦਰਜ ਕਰਾਈ, ਪਰ ਮੇਰੇ ਸਾਈਨ ਐਫੀਡੇਵਿਟ ਤੇ ਕਰਕੇ ਆਪ ਹੀ ਐਫ ਆਈ ਆਰ ਵਾਪਸ ਲੈ ਲਈ।
ਜੀ, ਜੀ ਹਾਂ।
ਜਿਹੜਾ ਐਫ ਆਈ ਆਰ ਵਾਪਸ ਲੈਣ ਦਾ ਮਾਮਲਾ ਆਇਆ, ਉਹਦੇ ਵਿੱਚ ਉਹ ਬੰਦੇ ਦਾ ਹੁਣ ਮੀਡੀਆ ਸਾਹਮਣੇ ਬਿਆਨ ਆ ਗਿਆ ਕਿ ਮੇਰੇ ਕੋਲ ਸੁਨੇਹਾ ਲਾਇਆ ਗਿਆ, ਮੈਨੂੰ ਕਿਹਾ ਗਿਆ ਕਿ ਐਫੀਡੇਵਿਟ ਤਿਆਰ ਹੈ, ਤੁਸੀਂ ਇਹਦੇ ਦਸਤਖਤ ਕਰੋ, ਆਪਾਂ ਵਾਪਸ ਲੈਣਾ ਹੈ, ਮਤਲਬ ਕਿ ਡੇਰਾ ਮੁਖੀ ਦੇ ਖਿਲਾਫ ਜਿਹੜਾ ਜਾਂ ਇਹ ਡੇਰਾ ਪ੍ਰੇਮੀ ਦੇ ਖਿਲਾਫ ਜਿਹੜਾ ਪਰਚਾ ਇਹ ਵਾਪਸ ਲੈਣਾ।
ਜੀ
ਕਹਿੰਦਾ ਮੈਂ ਕਿਹਾ ਵੀ ਕਿ ਇਹ ਨਹੀਂ ਹੋ ਸਕਦਾ ਜੀ, ਮੈਂ ਨਹੀਂ ਕਰਦਾ, ਜਦੋਂ ਕਿ ਮੈਂ Akali Dal 'ਚ ਸੀ ਉਹ ਬੰਦਾ ਕਹਿੰਦਾ।
ਹੂੰ ਹੂੰ
ਪਰ ਉਹ ਕਹਿੰਦਾ ਕਿ ਜੀ ਇਹ ਜਦੋਂ ਅਦਾਲਤ 'ਚ ਐਫੀਡੇਵਿਟ ਪੇਸ਼ ਹੋ ਗਿਆ, ਪੁਲਿਸ ਨੇ ਪੇਸ਼ ਕਰਤਾ ਕਿ ਲਓ ਜੀ ਬੰਦਾ ਵਾਪਸ ਲੈਣ ਲਈ ਤਿਆਰ ਆ, ਤੇ ਅਦਾਲਤ ਨੇ ਮੈਨੂੰ ਤਲਬ ਕਰ ਲਿਆ ਕਿ ਹਾਂ ਵੀ ਇਹ ਤੇਰਾ ਦਿੱਤਾ ਐਫੀਡੇਵਿਟ ਹੈ।
ਜੀ ਜੀ।
ਜਦੋਂ ਮੈਂ ਕਿਹਾ ਕਿ ਨਹੀਂ ਜਨਾਬ ਦਸਤਖਤ ਮੇਰੇ ਨਹੀਂ ਹੈਗੇ, ਤੇ ਕਹਿੰਦੇ ਉੱਥੇ ਖਲਾਰਾ ਪੈ ਗਿਆ।
ਹੂੰ
ਸੋ ਇਸ ਲਈ ਹੁਣ ਆਹ ਅਜੇ ਅਜੇ ਸਪਸ਼ਟੀਕਰਨ ਵਾਲੇ ਮਸਲੇ ਤੇ ਪੰਜ ਸਿੰਘ ਸਾਹਿਬਾਨਾਂ ਨੇ ਜਿੱਦਾਂ ਚਿੱਠੀ ਜਨਤਕ ਕੀਤੀ ਆ, ਜਿੱਦਾਂ ਮੀਟਿੰਗ ਸੱਦਣੀ ਆ, ਉਹ ਤੋਂ ਪਹਿਲਾਂ ਅੱਜ ਇੱਕ ਨਵੀਂ ਮੁਸੀਬਤ ਫੇਰ ਤਿਆਰ ਆ।
ਜੀ,
ਸੋ ਇਹਦਾ ਮਤਲਬ ਤੁਸੀਂ ਬਹੁਤ ਕੁਝ ਲੁਕੋ ਰਹੇ ਹੋ, ਆਪਾਂ ਤੁਹਾਨੂੰ ਯਾਦ ਹੋਏਗਾ ਉਸੇ ਦਿਨ ਗੱਲ ਕੀਤੀ ਸੀ। ਸੋ ਇਸ ਲਈ ਇਹ ਲੁਕਾਉਣ ਦਾ ਹੁਣ ਸਭ ਦੇ ਆਪਾਂ ਤਾਂ ਹੀ ਕਹਿੰਦੇ ਕਿ ਹੁਣ ਸਾਰਾ ਕੁਝ ਤੀਹ ਸਤੰਬਰ ਤੱਕ, ਤੀਹ ਅਗਸਤ ਤੱਕ ਸਾਨੂੰ ਉਡੀਕਣਾ ਚਾਹੀਦਾ, ਜਦੋਂ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਆਊਗਾ।
ਹੂੰ ਜੀ ਦੀਪਕ ਜੀ, ਸਤੰਬਰ ਦੀ ਜੇ ਗੱਲ ਕਰੀਏ ਤਾਂ ਪੰਚਾਇਤੀ ਚੋਣਾਂ ਹੁਣ ਸਤੰਬਰ ਦੇ ਵਿੱਚ ਸਕੇਜੂਲ ਕਰ ਦਿੱਤੀਆਂ ਗਈਆਂ ਨੇ।
ਵੈਸੇ ਤਾਂ ਸਰਕਾਰ ਪਤਾ ਨਹੀਂ ਕਿੰਨੀ ਵਾਰ ਕਰ ਚੁੱਕੀ ਹੈ, ਹੈਂ ਕਦੇ ਪੰਚਾਇਤਾਂ ਭੰਗ ਕਰ ਦਿੰਦੀ ਹੈ ਪਹਿਲਾਂ ਹੀ ਸਮੇਂ ਤੋਂ ਪਹਿਲਾਂ, ਫਿਰ ਸਰਪੰਚ ਅਦਾਲਤ ਚਲੇ ਜਾਂਦੇ ਨੇ, ਫਿਰ ਅਦਾਲਤ ਸਰਪੰਚਾਂ ਨੂੰ ਬਹਾਲ ਕਰ ਦਿੰਦੀ ਹੈ, ਫਿਰ ਜਨਵਰੀ ਫਰਵਰੀ ਦੀਆਂ ਪੰਚਾਇਤਾਂ ਭੰਗ ਨੇ, ਪਿੰਡ 'ਚ ਕਿਸੇ ਜਵਾਕ ਨੇ ਬਾਹਰ ਜਾਣਾ, ਕਿਸੇ ਨੇ ਕੋਈ ਸਰਟੀਫਿਕੇਟ ਬਣਾਉਣਾ, ਪੰਚ ਸਰਪੰਚ ਲੱਭਦੇ ਨਹੀਂ ਮੋਹਰਾਂ ਲਾਉਣ ਲਈ ਉਹਨਾਂ ਨੂੰ, ਕਿਉਂਕਿ ਜਦੋਂ ਤੁਸੀਂ ਹਟਾ ਕੇ ਉਹਨਾਂ ਥਾਂ ਤੇ ਅਧਿਕਾਰੀ ਉਹ ਲਾਤੇ।
ਹੂੰ ਹੂੰ ਜੀ
ਮਤਲਬ ਜਨਵਰੀ ਫਰਵਰੀ ਤੋਂ ਸਰਕਾਰ ਲਟਕਾਉਂਦੀ ਆ ਰਹੀ ਆ, ਪਰ ਚੋਣਾਂ ਤਾਂ ਕਰਾਉਣੀਆਂ ਪੈਣੀਆਂ ਸੀ।
ਹੂੰ ਜੀ।
ਕਿਸੇ ਸਮੇਂ ਇਹਨਾਂ ਨੂੰ ਲੱਗਦਾ ਸੀ ਕਿ ਆਮ ਚੋਣਾਂ ਤੋਂ ਪਹਿਲਾਂ ਕਰਾ ਲਓ, ਕਿਸੇ ਸਮੇਂ ਇਹਨਾਂ ਨੂੰ ਲੱਗਦਾ ਸੀ ਕਿ ਨਹੀਂ ਹੁਣ ਆ ਜਿਮਨੀ ਚੋਣ ਤੋਂ ਆਪਾਂ ਬਾਅਦ ਚੋਂ ਕਰਾ ਲਾਂਗੇ, ਪਹਿਲਾਂ ਜਿਮਨੀ ਚੋਣ ਆ ਗਈ, ਫਿਰ ਹੁਣ ਲੱਗਦਾ ਕਿ ਚਾਰ ਜਿਮਨੀ ਚੋਣਾਂ ਹੋਰ ਨੇ।
ਹੂੰ
ਪਰ ਇਹ ਸਭ ਦੇ ਦਰਮਿਆਨ ਜਿਵੇਂ ਇੱਕ ਧਿਰ ਪਹਿਲਾਂ ਅਦਾਲਤ ਗਈ ਸੀ ਨਾ ਕਿ ਜੀ ਸਮਾਂ ਰਹਿੰਦਾ ਸਾਡਾ ਸਰਪੰਚਾਂ ਦਾ, ਦੇਖੋ ਸਾਨੂੰ ਪਹਿਲਾਂ ਹਟਾਤਾ, ਉਸੇ ਤਰ੍ਹਾਂ ਹੁਣ ਇੱਕ ਧਿਰ ਅਦਾਲਤ ਚਲੀ ਗਈ ਬਈ ਨਵੇਂ ਸਰਪੰਚ ਕਦੋਂ ਚੁਣਨੇ ਆ, ਸਰਕਾਰ ਨੂੰ ਪੁੱਛ ਤਾਂ ਲਓ, ਭੁੱਲ ਤਾਂ ਨਹੀਂ ਗਈ।
ਜੀ, ਜੀ।
ਸੋ ਜਦੋਂ ਇਹ ਪਟੀਸ਼ਨ ਦਾਖਲ ਹੋਈ ਕਿ ਸਰਕਾਰ ਪੰਚਾਇਤੀ ਚੋਣਾਂ ਨਹੀਂ ਕਰਾਉਂਦੀ, ਇਸ ਮਾਮਲੇ ਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਜਵਾਬ ਕਿ ਬਈ ਦੱਸੋ ਕਿਉਂ ਨਹੀਂ ਕਰਾਉਂਦੇ, ਤੇ ਫਿਰ ਪੰਜਾਬ ਸਰਕਾਰ ਨੇ ਜਵਾਬ ਦਿੱਤਾ ਕਿ ਜੀ ਅਸੀਂ ਸਤੰਬਰ ਦੇ ਵਿੱਚ ਪੰਚਾਇਤੀ ਚੋਣਾਂ ਕਰਾਵਾਂਗੇ।
ਜੀ, ਹੂੰ ਹੂੰ
ਪੰਜਾਬ ਦੇ ਐਡਵੋਕੇਟ ਜਨਰਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ, ਇਹ ਸੁਣਵਾਈ ਦੇ ਦੌਰਾਨ ਲਿਖਤ ਦੇ ਵਿੱਚ ਦਿੱਤਾ ਕਿ ਅਸੀਂ ਜੀ ਪੰਜਾਬ ਦੀਆਂ ਪੰਚਾਇਤੀ ਚੋਣਾਂ ਸਤੰਬਰ 'ਚ ਕਰਾਵਾਂਗੇ। ਇਸੇ ਤਰ੍ਹਾਂ ਦਾ ਇੱਕ ਪਹਿਲੂ ਨਗਰ ਨਿਗਮ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵੀ ਪਟੀਸ਼ਨ ਹੈ।
ਜੀ।
ਉਸ ਪਟੀਸ਼ਨ ਦੇ ਮਾਮਲੇ 'ਚ ਕਿਹਾ ਕਿ ਸਾਨੂੰ ਤਿੰਨ ਹਫ਼ਤਿਆਂ ਦਾ ਸਮਾਂ ਦੇ ਦਿਓ, ਤਿੰਨ ਹਫ਼ਤੇ ਬਾਅਦ ਦੱਸਾਂਗੇ ਕਦੋਂ ਕਰਾਉਣੀ ਹੈ ਕਦੋਂ ਨਹੀਂ ਕਰਾਉਣੀ ਹੈ।
ਜੀ,
ਪਰ ਪੰਚਾਇਤੀ ਚੋਣਾਂ ਹੁਣ ਅਦਾਲਤ 'ਚ ਲਿਖਤੀ ਦੇਣ ਦੇ ਹਵਾਲੇ ਨਾਲ ਇਹ ਪਿੰਡਾਂ ਦੇ ਵਿੱਚ ਚਰਚਾ ਤੁਰ ਪਈ ਕਿ ਵੀ ਹੁਣ ਤਾਂ ਸਤੰਬਰ 'ਚ ਹੋ ਹੀ ਜਾਣਗੇ।
ਹੂੰ ਹੂੰ
ਆਪਾਂ ਲੰਘੇ ਦਿਨੀ ਉਹ ਗੱਲ ਕਰਕੇ ਹਟੇ ਹਾਂ ਵਿਜੇ ਜੀ ਕਿ ਉਹ ਪੰਜਾਬ ਸਰਕਾਰ ਨੇ ਜੇ ਚੋਣ ਕਮਿਸ਼ਨ ਨੇ ਤੇ ਪੰਚਾਇਤ ਵਿਭਾਗ ਨੇ ਆਪਸੀ ਤਾਲਮੇਲ ਕਰਕੇ ਉਹ ਸਾਰਾ ਤੈਅ ਕੀਤਾ ਕਿ ਜਿੱਥੇ ਜਿੱਥੇ ਰਾਖਵੀਆਂ ਸੀਟਾਂ ਨੇ, ਮਹਿਲਾਵਾਂ ਦੀ ਰਾਖਵੀਆਂ ਨੇ, ਐਸ ਸੀ ਬੀ ਸੀ ਭਾਈਚਾਰੇ ਦੀਆਂ ਰਾਖਵੀਆਂ ਨੇ, ਸਰਪੰਚ ਕਿੰਨੇ, ਪੰਚ ਕਿੰਨੇ, ਉਹ ਸਾਰਾ ਕੁਝ ਸੂਚੀ ਡੀਸੀਆਂ ਦੇ ਹਵਾਲੇ ਨਾਲ ਪੂਰੀ ਕਰ ਲਓ ਸੀਟਾਂ ਬਾਈ।
ਜੀ।
ਸੋ ਇਹਦਾ ਮਤਲਬ ਉੱਥੋਂ ਪ੍ਰਕਿਰਿਆ ਚੱਲੇ ਰਹੀ ਸੀ, ਪਰ ਹੁਣ ਸਰਕਾਰ ਨੇ ਲਿਖ ਕੇ ਦਿੱਤਾ ਤਾਂ ਇਹ ਤੋਂ ਸਾਫ਼ ਹੈ ਕਿ ਹੁਣ ਸਤੰਬਰ ਦੇ ਵਿੱਚ ਤੁਹਾਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਣ ਦੀ ਸੰਭਾਵਨਾ ਹੋ ਗਈ ਆ।
ਜੀ।
ਹੋ ਸਕਦੇ ਪੰਜਾਬ 'ਚ ਨਵੇਂ ਸਰਪੰਚ ਸਤੰਬਰ 'ਚ ਬਣ ਜਾਣ।
ਹੂੰ ਤੇ ਦੀਪਕ ਜੀ, ਪਿਛਲੇ ਦਿਨਾਂ ਤੋਂ ਇੱਕ ਹੋਰ ਜਿਹੜੀ ਗੱਲ ਡਿਸਕਸ਼ਨ ਦੇ ਵਿੱਚ ਅਸੀਂ ਕਰਦੇ ਰਹੇ ਹਾਂ ਜਿਹਦਾ ਜ਼ਿਕਰ, ਉਹ ਹੈਗਾ ਕਿ ਬੱਸਾਂ ਦੇ ਵਿੱਚ ਮੁਫਤ ਸਫ਼ਰ ਵਾਲੀ ਜਿਹੜੀ ਸਕੀਮ ਹੈਗੀ ਆ ਬੀਬੀਆਂ ਵਾਸਤੇ, ਹੁਣ ਕਿੰਨੀਆਂ ਇਹੋ ਜਿਹੀਆਂ ਫੀਮੇਲਸ ਨੇ, ਕਿੰਨੀਆਂ ਜਿਹੀਆਂ ਬੀਬੀਆਂ ਨੇ ਜਿਹੜੀਆਂ ਕਿ ਪੰਜਾਬ ਦੇ ਵਿੱਚ ਬੱਸਾਂ ਦੇ ਵਿੱਚ ਰੋਜ਼ ਮੁਫਤ ਸਫ਼ਰ ਕਰਦੀਆਂ ਨੇ ਜੀ?
ਹਾਂ ਵਿਜੇ ਜੀ, ਆਪਾਂ ਬੀਬੀਆਂ ਦੇ ਮੁਫਤ ਬੱਸ ਸਫ਼ਰ, ਮੁਫਤ ਬੱਸ ਝੂਟਿਆਂ ਦੇ ਹਵਾਲੇ ਨਾਲ ਕਿੰਨੀ ਵਾਰ ਇਸ ਹਵਾਲੇ ਨਾਲ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਇਸ ਨੂੰ ਮੋੜਾ ਦੇਣਾ ਚਾਹੁੰਦੀ ਆ। ਕਦੇ ਸੋਚਦੀ ਆ ਕਿ ਆਧਾਰ ਕਾਰਡ ਦੀ ਥਾਂ ਤੇ ਇੱਕ ਸਪੈਸ਼ਲ ਕਾਰਡ ਬਣਾ ਦਈਏ, ਹੈ ਨਾ, ਆਇਡੈਂਟੀ ਕਾਰਡ ਟਾਈਪ ਹੋ ਜਾਣਾ।
ਜੀ।
ਕਦੇ ਸੋਚਦੀ ਹੈ ਕਿ ਜਿਹੜੀਆਂ ਸਰਕਾਰੀ ਮੁਲਾਜ਼ਮ ਨੇ ਬੀਬੀਆਂ ਉਹਨਾਂ ਦੇ ਘੱਟੋ ਘੱਟ ਕਿਰਾਇਆ ਲਾ ਦਈਏ। ਕਦੇ ਸੋਚਦੇ ਕਿ ਜਿਹੜੀ ਰਿਟਰਨ ਭਰਦੀਆਂ ਨੇ ਉਹਨਾਂ ਦੇ ਹਵਾਲੇ ਨਾਲ। ਸੋ ਇਹ ਦੁਵਿਧਾ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਕਿਤੇ ਵੋਟ ਬੈਂਕ ਤਿਲਕ ਨਾ ਜਾਵੇ।
ਜੀ।
ਮੁਫਤ ਵਾਲੀ ਸਕੀਮ ਸ਼ੁਰੂ ਕਰਨੀ ਆਸਾਨ ਹੁੰਦੀ ਹੈ, ਉਹਨੂੰ ਬੰਦ ਕਰਨਾ ਬਹੁਤ ਔਖਾ ਹੈ।
ਜੀ।
ਚਾਹੇ ਕੋਈ ਪਾਰਟੀ ਆ ਜਾਵੇ, ਫਿਰ ਉਹ ਤੋਂ ਭੱਜਣਾ ਬਹੁਤ ਔਖਾ ਹੁੰਦਾ। ਹੁਣ ਇਸੇ ਤਰ੍ਹਾਂ ਦਾ ਮਾਮਲਾ ਇਹਦੇ ਵਿੱਚ ਹੈ। ਪੰਜਾਬ ਸਰਕਾਰ ਹੁਣ ਤੱਕ ਅਠਾਈ ਮਹੀਨਿਆਂ 'ਚ ਪੰਦਰਾਂ ਸੌ ਕਰੋੜ ਤੋਂ ਵੱਧ ਮੁਫਤ ਬੱਸ ਸਫ਼ਰ ਦੇ ਨਾਂ ਤੇ ਖਰਚ ਚੁੱਕੀ ਹੈ।
ਜੀ।
ਬੀਬੀਆਂ ਨੂੰ ਮੁਫਤ ਬੱਸ ਦੀ ਸਹੂਲਤ ਦੇਣ ਦੇ ਨਾਂ ਤੇ ਅਠਾਈ ਮਹੀਨਿਆਂ 'ਚ ਪੰਦਰਾਂ ਸੌ ਅੜਤਾਲੀ ਕਰੋੜ ਖਰਚ ਆ ਗਿਆ। ਵੀਹ ਸੌ ਬਾਈ ਤੇਈ ਦੇ ਹਵਾਲੇ ਨਾਲ ਛੇ ਸੌ ਚੌਂਹਠ ਕਰੋੜ ਹੈ ਤੇ ਵੀਹ ਸੌ ਤੇਈ ਚੌਵੀ ਦੇ ਹਵਾਲੇ ਨਾਲ ਛੇ ਸੌ ਚੁਰਾਨਵੇਂ ਕਰੋੜ ਹੈ ਤੇ ਲਗਭਗ ਤੇਰਾਂ ਸੌ ਅਠਵੰਜਾ ਕਰੋੜ ਬਣਦਾ ਇਹ ਦੋ ਸਾਲ ਦਾ।
ਜੀ। ਜੀ।
ਤੇ ਪਰ ਚਾਰ ਕੁ ਮਹੀਨੇ ਅਗਲਿਆਂ ਦਾ ਹਿਸਾਬ ਪਾ ਕੇ ਪੰਦਰਾਂ ਸੌ ਅੜਤਾਲੀ ਕਰੋੜ ਖਰਚਤਾ। ਤੇ ਲਾਲਜੀਤ ਭੁੱਲਰ ਹੋਰੀ ਕਹਿੰਦੇ ਕਿ ਇਹ ਇਕੱਲੀ ਬੀਬੀਆਂ ਨੂੰ ਮੁਫਤ ਸਹੂਲਤ ਨਹੀਂ ਹੈ, ਉਹਨਾਂ ਦੀ ਆਜ਼ਾਦ ਔਰ ਸਵੈਮਾਨ ਹੋਣ ਦਾ ਵੀ ਇਹ ਪ੍ਰਤੀਕ ਹੈ। ਇਸ ਲਈ ਪੰਜਾਬ ਸਰਕਾਰ ਇਹ ਤੋਂ ਪਿੱਛਾ ਨਹੀਂ ਹਟੇਗੀ।
ਹੂੰ।
ਹਾਂ, ਪੰਜਾਬ ਦੇ ਸਿਰ ਤੇ ਕਰਜ਼ੇ ਦਾ ਬੋਝ ਕਿਵੇਂ ਵੱਧ ਰਿਹਾ ਹੈ, ਬਿਜਲੀ ਸਬਸਿਡੀ ਵਾਲੀ ਕਿਵੇਂ ਮੁਸੀਬਤ ਹੈ, ਹਰ ਰੋਜ਼ ਹਰ ਮਹੀਨੇ ਚ ਬਿਆਲੀ ਸੌ ਤਰਤਾਲੀ ਸੌ ਕਰੋੜ ਦਾ ਕਰਜ਼ਾ ਚੁੱਕਿਆ ਜਾ ਰਿਹਾ, ਲੰਘੇ ਦੋ ਤਿੰਨ ਦਿਨ ਪਹਿਲਾਂ ਹੋਰ ਸੱਤ ਸੌ ਕਰੋੜ ਦਾ ਚੁੱਕਿਆ।
ਜੀ।
ਸੋ ਉਹੀ ਜਿਹੇ 'ਚ ਸਹੂਲਤ ਸਵਾਲ ਤਾਂ ਪੈਦਾ ਕਰ ਰਹੀ ਹੈ।
ਜੀ।
ਪਰ ਜੇ ਤੁਸੀਂ ਅੰਕੜੇ ਪੁੱਛਦੇ ਹੋ ਜਨਾਬ ਕਿ ਰੋਜ਼ ਕਿੰਨੀਆਂ ਬੀਬੀਆਂ ਸਫ਼ਰ ਕਰਦੀਆਂ, ਕਿੰਨੇ ਹੈ ਕਿੰਨੇ ਲੋਕ ਸਫ਼ਰ ਕਰਦੇ, ਉਹਦੇ ਵਿੱਚ ਬੀਬੀਆਂ ਦਾ ਕਿੰਨਾ, ਪੰਜਾਬ ਦੀਆਂ ਪੰਜਾਬ ਰੋਡਵੇਜ ਬੱਸਾਂ 'ਚ, ਪਨ ਬੱਸ ਹੈ ਨਾ ਜਾਂ ਪੀ ਆਰ ਟੀ ਸੀ, ਇਹਨਾਂ 'ਚ ਮੁਫਤ ਬੱਸ ਦੇ ਝੂਟੇ ਹਰ ਇੱਕ ਮਿੰਟ 'ਚ ਦੋ ਸੌ ਪੈਂਹਠ ਬੀਬੀਆਂ ਪੰਜਾਬ 'ਚ ਲੈਂਦੀਆਂ।
ਹੂੰ ਹੂੰ। ਹੂੰ।
ਇੱਕ ਮਿੰਟ ਦੇ ਵਿੱਚ ਦੋ ਸੌ ਪੈਂਹਠ ਬੀਬੀਆਂ ਮੁਫਤ ਬੱਸ ਸਫ਼ਰ ਦਾ ਆਨੰਦ ਲੈਂਦੀਆਂ।
ਜੀ।
ਚਲੋ ਆਪਾਂ ਥੋੜਾ ਜਿਹਾ ਹੋਰ ਇਹਨੂੰ ਅਗਾਂਹ ਵਧਾ ਲੈਂਦੇ ਹਾਂ। ਇੱਕ ਘੰਟੇ ਦੇ ਵਿੱਚ ਪੰਜਾਬ 'ਚ ਸੋਲਾਂ ਹਜ਼ਾਰ ਬੀਬੀਆਂ ਮੁਫਤ ਬੱਸ ਸਫ਼ਰ ਕਰਦੀਆਂ।
ਹੂੰ।
ਹਰ ਘੰਟੇ, ਹਰ ਇੱਕ ਘੰਟੇ 'ਚ ਸੋਲਾਂ ਹਜ਼ਾਰ ਦੀ ਗਿਣਤੀ ਹੈ।
ਜੀ।
ਮਤਲਬ ਹਰ ਰੋਜ਼ ਇੱਕ ਦਿਨ ਜਿੰਨੇ ਘੰਟੇ ਬੱਸਾਂ ਚੱਲਦੀਆਂ, ਜੇ ਉਨੇ ਸਮੇਂ ਦਾ ਹਿਸਾਬ ਲਾਓ ਤਾਂ ਪੰਜਾਬ 'ਚ ਪੌਣੇ ਚਾਰ ਲੱਖ ਬੀਬੀਆਂ ਹਰ ਰੋਜ਼ ਬੱਸ 'ਚ ਮੁਫਤ ਬੱਸ ਸਫ਼ਰ ਕਰਦੀਆਂ।
ਜੀ।
ਸਰਕਾਰੀ ਬੱਸਾਂ 'ਚ ਮੁਫਤ ਬੱਸ ਸਫ਼ਰ ਕਰਨ ਵਾਲੀਆਂ ਬੀਬੀਆਂ ਦੀ ਗਿਣਤੀ ਰੋਜ਼ਾਨਾ ਔਸਤਨ ਪੌਣੇ ਚਾਰ ਲੱਖ ਹੈ।
ਹੂੰ।
ਤੇ ਪ੍ਰਾਈਵੇਟ ਬੱਸਾਂ ਵਾਲੇ ਕਹਿੰਦੇ ਜੀ ਸਾਡਾ ਕੀ ਗੁਨਾਹ, ਅਸੀਂ ਟੈਕਸ ਵੀ ਭਰਦੇ ਹਾਂ, ਅਸੀਂ ਸਾਰਾ ਕੁਛ ਹੈ।
ਜੀ।
ਬੀਬੀਆਂ ਸਰਕਾਰੀ ਬੱਸਾਂ ਚੜ੍ਹ ਜਾਂਦੀਆਂ, ਉਹਨਾਂ ਦੇ ਨਾਲ ਉਹਨਾਂ ਦਾ ਜਵਾਕ ਜੱਲਾ ਵੀ ਨਾਲ ਚੜ੍ਹ ਜਾਂਦਾ, ਜੇ ਘਰ ਵਾਲੇ ਨਾਲ ਆਈਆਂ ਤਾਂ ਵੀ, ਜੇ ਪਿਓ ਨਾਲ ਆਈਆਂ, ਭਰਾ ਨਾਲ ਆਈਆਂ, ਫਿਰ ਉਹ ਜੀ ਨੂੰ ਵੀ ਨਾਲ ਜਾਣਾ ਪੈਂਦਾ। ਤੇ ਸਾਡੀ ਬੱਸ ਦੱਸੋ ਜੀ ਅਸੀਂ ਕੀ ਕਰੀਏ?
ਜੀ।
ਸੋ ਸਾਡੇ ਤੋਂ ਟੈਕਸ ਵੀ ਪੂਰਾ ਲੈਂਦੇ, ਸਾਰਾ ਕੁਛ, ਸਵਾਰੀਆਂ ਉੱਧਰ ਨੂੰ। ਉਹ ਆ ਮੁੱਖ ਮੰਤਰੀ ਨੂੰ ਮਿਲਣ ਨੂੰ ਫਿਰਦੇ ਨੇ ਕਿ ਸਾਨੂੰ ਸਮਾਂ ਦਿਓ ਜੀ, ਅਸੀਂ ਤਾਂ ਨਹੀਂ ਧਰਨਾ ਲਾਵਾਂਗੇ, ਅਸੀਂ ਪ੍ਰਦਰਸ਼ਨ ਕਰਾਂਗੇ। ਪਰ ਇੱਧਰ ਪੌਣੇ ਚਾਰ ਲੱਖ ਬੀਬੀਆਂ ਹਰ ਰੋਜ਼, ਸੋਲਾਂ ਹਜ਼ਾਰ ਬੀਬੀਆਂ ਪ੍ਰਤੀ ਘੰਟਾ ਤੇ ਪ੍ਰਤੀ ਮਿੰਟ ਦੋ ਸੌ ਪੈਂਹਠ ਬੀਬੀਆਂ ਮੁਫਤ ਬੱਸ ਝੂਟੇ ਲੈ ਰਹੀਆਂ।
ਦੀਪਕ ਜੀ, ਇਹਦੇ ਕਰਕੇ ਸਰਕਾਰ ਦੇ ਸਿਰ ਕਰਜ਼ਾ ਵੀ ਬਹੁਤ, ਤੁਸੀਂ ਦੱਸਿਆ ਨਾ ਹਜ਼ਾਰਾਂ ਕਰੋੜਾਂ ਰੁਪਈਆ ਖਰਚਿਆ ਜਾ ਚੁੱਕਿਆ। ਤੇ ਤੁਸੀਂ ਇੱਕ ਦਿਨ ਗੱਲ ਸਾਂਝੀ ਵੀ ਕੀਤੀ ਸੀ ਵੀ ਜਿਹੜਾ ਪੀ ਆਰ ਟੀ ਸੀ ਦਾ ਬਿੱਲ ਹੈ ਉਹ ਸਰਕਾਰ ਨੇ ਅਦਾ ਕਰਨਾ, ਕਿਉਂਕਿ ਪੈਸੇ ਤਾਂ ਸਰਕਾਰ ਨੇ ਦੇਣੇ ਨੇ।
ਹਾਂ ਬਿਲਕੁਲ ਬਿਲਕੁਲ।
ਹੁਣ ਜਿਹੜਾ ਸਰਕਾਰ ਨੂੰ ਇਹ ਮੁਫਤ ਸਫ਼ਰ ਕਰਕੇ ਘਾਟਾ ਪੈ ਰਿਹਾ, ਇਹ ਇਸ ਪਾਲਿਸੀ ਦੇ ਵਿੱਚ ਤਬਦੀਲੀ ਦੀ ਵਜ੍ਹਾ ਬਣੇਗਾ ਜਾਂ ਪ੍ਰਾਈਵੇਟ ਕੰਪਨੀਆਂ ਵੱਲੋਂ ਜਿਹੜੀ ਲੌਬਿੰਗ ਕੀਤੀ ਜਾ ਰਹੀ ਹੈ ਉਹ ਤਬਦੀਲੀ ਦੀ ਵਜ੍ਹਾ ਬਣੇਗੀ, ਇਹ ਦੇਖਣਾ ਹੋਏਗਾ।
ਨਹੀਂ, ਪਰ ਬੀਬੀਆਂ ਦੀ ਗਿਣਤੀ ਦੇ ਹਿਸਾਬ ਨਾਲ ਵੋਟ ਬੈਂਕ ਹਿਲਾਉਣਾ ਬਹੁਤ ਔਖਾ ਹੈ।
ਹੂੰ ਹੂੰ
ਪ੍ਰਾਈਵੇਟ ਵਾਲਿਆਂ ਨੂੰ ਕੋਈ ਹੋਰ ਤਰੀਕੇ ਨਾਲ ਐਡਜਸਟ ਕਰ ਲੈਣਗੇ ਇਹ, ਹੈ ਨਾ, ਪਰ ਇਸ ਫੈਸਲੇ ਨੂੰ ਪਲਟਣਾ ਬਹੁਤ ਔਖਾ ਹੈ।
ਹੂੰ ਜੀ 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 ਬਿਲਕੁਲ। ਦੀਪਕ ਜੀ, ਇਹ ਦੱਸਿਓ, ਭਾਰਤ ਦੇ ਵਿੱਚ ਹਰ ਰੋਜ਼ ਪੰਜਾਹ ਕਰੋੜ ਲੀਟਰ ਮਿਲਾਵਟੀ ਨਕਲੀ ਦੁੱਧ ਵੇਚਿਆ ਜਾਂਦਾ ਜੀ।
ਬਿਲਕੁਲ ਜੀ, ਭਾਰਤ ਦੇ ਵਿੱਚ ਕੁੱਲ ਜਿਹੜਾ ਰੋਜ਼ਾਨਾ ਦੁੱਧ ਦਾ ਉਤਪਾਦਨ ਹੈ ਨਾ, ਉਹ ਚੌਂਹਠ ਕਰੋੜ ਲੀਟਰ ਹੈ ਜੀ।
ਹੂੰ ਹੂੰ ਹੂੰ
ਤੇ ਚੌਂਹਠ ਕਰੋੜ ਲੀਟਰ ਦੇ ਵਿੱਚੋਂ ਜਿਹੜਾ ਰੋਜ਼ ਵਿਕਦਾ ਭਾਰਤ ਦੇ ਵਿੱਚ, ਰੋਜ਼ਾਨਾ ਜਿਹੜੀ ਵਿਕਰੀ ਹੈ ਉਹ ਚੌਂਹਠ ਕਰੋੜ ਲੀਟਰ ਦੁੱਧ ਦੀ ਰੋਜ਼ਾਨਾ ਵਿਕਰੀ ਹੈ।
ਜੀ। ਅੱਛਾ ਜੀ।
ਉਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਨਕਲੀ ਤੇ ਮਿਲਾਵਟੀ ਹੈ।
ਹਾਂ
ਤੇ ਬਚਿਆ ਕੀ?
ਜੀ।
ਇਹਦਾ ਮਤਲਬ ਪਤਾ ਨਹੀਂਗਾ ਜਿਹੜਾ ਸਾਡੇ ਘਰ ਆਉਂਦਾ, ਸਾਡੇ ਗੁਆਂਢੀਆਂ ਦੇ ਘਰੇ ਆਉਂਦਾ, ਹੈ ਨਾ, ਸਾਡੇ ਰਿਸ਼ਤੇਦਾਰਾਂ ਦੇ ਘਰੇ ਆਉਂਦਾ, ਸਾਡੇ ਪਿੰਡ 'ਚ ਆਉਂਦਾ, ਸਾਡੇ ਸ਼ਹਿਰ 'ਚ ਆਉਂਦਾ, ਕਿਹੜਾ ਨਕਲੀ ਹੈ ਕਿਹੜਾ ਅਸਲੀ ਹੈ, ਕਿਸੇ ਨੂੰ ਨਹੀਂ ਪਤਾ।
ਹੂੰ
ਔਰ ਇਸ ਤੋਂ ਖਤਰਨਾਕ ਪਹਿਲੂ ਕੀ ਹੋਏਗਾ ਕਿ ਇਹ ਅੰਕੜੇ ਕਿਸੇ ਏਜੰਸੀ ਦੇ, ਕਿਸੇ ਧਿਰ ਦੇ ਨਹੀਂ ਹੈਗੇ, ਵਿਸ਼ਵ ਸਿਹਤ ਸੰਗਠਨ ਦੇ ਅੰਕੜੇ ਹੈ।
ਜੀ।
ਵਿਸ਼ਵ ਸਿਹਤ ਸੰਗਠਨ ਨੇ ਅੰਕੜੇ ਸਾਹਮਣੇ ਜਨਤਕ ਕੀਤੇ ਆ ਕਿ ਵੱਧ ਮੁਨਾਫੇ ਲਈ ਭਾਰਤ ਦੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਮਿਲਾਵਟੀ ਦੁੱਧ ਤੇ ਨਕਲੀ ਦੁੱਧ ਆ ਰਿਹਾ। ਮਿਲਾਵਟੀ ਦੁੱਧ ਦੇ ਵਿੱਚ ਇੱਕ ਤਾਂ ਅਰਾਰੋਟ ਕਹਿੰਦੇ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਹੈ ਨਾ, ਇੱਕ ਉਹਦੇ ਵਿੱਚ ਮਿਲਕ ਪਾਊਡਰ ਬਣਾ ਕੇ ਨਕਲੀ ਦੁੱਧ ਬਣਾਇਆ ਜਾ ਰਿਹਾ, ਇੱਕ ਗਲੂਕੋਸ ਪਾ ਕੇ ਨਕਲੀ ਦੁੱਧ ਬਣਾਇਆ ਜਾ ਰਿਹਾ।
ਹੂੰ ਹੂੰ ਜੀ।
ਪਰ ਜਿਹੜਾ ਖਤਰਨਾਕ ਪਹਿਲੂ ਹੈ ਵਿਜੇ ਜੀ, ਉਹ ਇਹ ਹੈ ਕਿ ਕੰਧਾਂ ਨੂੰ, ਦੀਵਾਰਾਂ ਨੂੰ, ਦਰਵਾਜ਼ਿਆਂ ਨੂੰ ਹੋਣ ਵਾਲੇ ਰੰਗ ਨਾਲ, ਪੇਂਟ ਨਾਲ ਵੀ ਨਕਲੀ ਦੁੱਧ ਬਣਾਇਆ ਜਾ ਰਿਹਾ, ਤੇ ਇੱਥੋਂ ਤੱਕ ਕਿ ਕੱਪੜੇ ਧੋਣ ਵਾਲੇ ਪਾਊਡਰ ਨਾਲ ਵੀ ਮਤਲਬ ਨਕਲੀ ਦੁੱਧ ਬਣਾਇਆ ਜਾ ਰਿਹਾ।
ਹੂੰ
ਇਹ ਵਿਸ਼ਵ ਸਿਹਤ ਸੰਗਠਨ ਦੇ ਹਵਾਲੇ ਨਾਲ ਰਿਪੋਰਟ ਹੈ।
ਉਹ ਉਹਨਾਂ ਨੇ ਅੰਕੜੇ ਜਾਰੀ ਕੀਤੇ ਆ ਕਿ ਦੇਸ਼ ਦੇ ਵਿੱਚ ਚੌਂਹਠ ਕਰੋੜ ਲੀਟਰ ਜਿਹੜਾ ਰੋਜ਼ਾਨਾ ਵਿਕਦਾ, ਉਹਦੇ ਵਿੱਚੋਂ ਪੰਜਾਹ ਕਰੋੜ ਲੀਟਰ ਮਿਲਾਵਟੀ ਤੇ ਨਕਲੀ ਹੈ। ਛੇ ਕਰੋੜ ਲੀਟਰ ਡੱਬਾਬੰਦ ਦੁੱਧ ਵਿਕਦਾ, ਰੋਜ਼ਾਨਾ ਦੀ ਵਰਤੋਂ ਹੁੰਦੀ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਇਸ ਮੌਕੇ ਜਿਹੜੇ ਸਰਕਾਰੀ ਅੰਕੜੇ ਆ ਉਹਨਾਂ ਦੇ ਹਿਸਾਬ ਨਾਲ ਜੇ ਤੁਸੀਂ ਲਾਓ ਤਾਂ ਪੰਜਾਬ 'ਚ ਕਹਿੰਦੇ ਚਾਲੀ ਲੱਖ ਤੋਂ ਵੱਧ ਮੈਸਾਂ ਨੇ ਤੇ ਪੱਚੀ ਲੱਖ ਤੋਂ ਵੱਧ ਗਊਆਂ ਨੇ।
ਜੀ, ਹੂੰ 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 ਹੂੰ
ਚਾਲੀ ਲੱਖ ਤੋਂ ਵੱਧ ਮੱਝਾਂ ਤੇ ਪੱਚੀ ਲੱਖ ਤੋਂ ਵੱਧ ਗਊਆਂ ਨੇ। ਪਰ ਇਹਨਾਂ ਦੀ ਗਿਣਤੀ ਇਹ ਹੈ, ਇਹ ਨਹੀਂਗਾ ਕਿ ਸਾਰੇ ਦੁਧਾਰੂ ਨੇ, ਇਹਨਾਂ ਚੋਂ ਜ਼ਿਆਦਾਤਰ ਦੁਧਾਰੂ ਨਹੀਂ ਹੈਗੇ, ਦੁੱਧ ਦੇਣ ਵਾਲੇ ਪਸ਼ੂ ਨਹੀਂ ਹੈਗੇ।
ਹੂੰ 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 ਹੂੰ
ਸੋ ਇਹ ਵੀ ਇੱਕ ਪਹਿਲੂ ਹੈ, ਹੈ ਨਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਪੰਜਾਬ 'ਚ ਲਗਭਗ ਸੋਲਾਂ ਲੱਖ ਲੀਟਰ ਰੋਜ਼ ਦਾ ਦੁੱਧ ਉਤਪਾਦਨ ਹੈ ਪੰਜਾਬ ਦੇ ਅੰਦਰ ਸੋਲਾਂ ਲੱਖ ਲੀਟਰ ਹੁੰਦਾ, ਤੇ ਸੋਲਾਂ ਲੱਖ ਲੀਟਰ ਦਾ ਜੇ ਸੱਠ ਪਰਸੈਂਟ ਤੁਸੀਂ ਦੇਖੋ ਤਾਂ ਕਹਿੰਦੇ ਉਹ ਦੁੱਧ ਦੇ ਰੂਪ 'ਚ ਵਰਤ ਹੁੰਦਾ, ਤੇ ਚਾਲੀ ਪਰਸੈਂਟ ਉਹ ਹੈ ਜਿਹੜਾ ਮਤਲਬ ਮੱਖਣ ਲਈ, ਪਨੀਰ ਲਈ, ਘਿਓ ਲਈ ਵਰਤਿਆ ਜਾਂਦਾ ਪਰ ਫਿਕਰਮੰਦੀ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਦੁੱਧ ਦੇ ਵਿੱਚ ਸੱਠ ਪਰਸੈਂਟ ਮਿਲਾਵਟੀ ਪਾਣੀ ਵਾਲਾ ਹੁੰਦਾ
ਜੀ। ਜੀ ਹੂੰ ਜੀ। ਹੂੰ ਹੂੰ
ਤੇ ਸੈਂਤੀ ਪਰਸੈਂਟ ਦੇ ਨਮੂਨੇ ਫੇਲ ਹੋ ਜਾਂਦੇ ਨੇ, ਜਿਨ੍ਹਾਂ 'ਚ ਅਰਾਰੋਟ ਜਾਂ ਪਾਊਡਰ ਜਾਂ ਕੁਛ ਹੋਰ ਰੰਗ ਉਹ ਪਾਏ ਜਾਂਦੇ ਨੇ। ਸੈਂਤੀ ਪਰਸੈਂਟ ਪੰਜਾਬ ਦੇ ਨਮੂਨੇ ਫੇਲ ਹੁੰਦੇ ਨੇ। ਉਹ ਕਹਿੰਦੇ ਜ਼ਿਆਦਾਤਰ ਪਾਣੀ ਮਿਲਾਉਣ ਵਾਲਾ ਕੰਮ ਡੈਰੀਆਂ ਦੇ ਪੱਧਰ ਤੇ ਹੁੰਦਾ ਕਿ ਉਹ ਦੁੱਧ ਨੂੰ ਕੁਆਂਟੀਟੀ ਵਧਾਉਣਾ ਚਾਹੁੰਦੇ ਹੁੰਦੇ ਨੇ, ਪਾਣੀ ਮਿਲਾ ਦਿੰਦੇ ਨੇ, ਫਿਰ ਉਹਨੂੰ ਗਾੜ੍ਹਾ ਕਰਨ ਲਈ ਅਰਾਰੋਟ ਪਾ ਦਿੰਦੇ ਨੇ।
ਹੂੰ ਹੂੰ ਜੀ
ਪਰ ਕੁਝ ਬਾਜ਼ਾਰ 'ਚ ਸਿੱਧਾ ਕਾਰੋਬਾਰ ਕਰਨ ਲਈ ਨਕਲੀ ਦੁੱਧ ਦੀਆਂ ਫੈਕਟਰੀਆਂ ਬਣਾ ਕੇ ਵੇਚਦੇ ਨੇ, ਉਹ ਪੇਂਟ ਜਾਂ ਮਤਲਬ ਕਿ ਇਹੋ ਜਿਹਾ ਕੁਝ ਵੀ, ਵਾਸ਼ਿੰਗ ਪਾਊਡਰ ਤੱਕ ਵੀ। ਮਤਲਬ ਵਿਜੇ ਜੀ, ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਨਕਲੀ ਦੁੱਧ ਬਣਾ ਰਿਹਾ ਉਹਦੇ ਘਰੇ ਵੀ ਕਿਤੋਂ ਕਿਤੋਂ ਤਾਂ ਦੁੱਧ ਆਉਂਦਾ ਹੋਣਾ ਨਾ।
ਜੀ, ਹੂੰ ਹੂੰ
ਜੋ ਆਪਣਾ ਦੁੱਧ ਨਹੀਂ ਵਰਤਦਾ ਉਹਦੇ ਘਰੇ ਦੁੱਧ, ਦਹੀਂ, ਪਨੀਰ ਕਿੱਥੋਂ ਤਾਂ ਆਉਂਦਾ ਹੋਣਾ ਨਾ।
ਜੀ।
ਉਹ ਕੀ ਗਰੰਟੀ ਹੈ ਕਿ ਹਾਂ ਤੁਹਾਡੇ ਘਰੇ ਅਸਲੀ ਆ ਰਿਹਾ?
ਹੂੰ
ਸੋ ਇਸ ਲਈ ਇਹ ਪਤਾ ਨਹੀਂ ਬੰਦਾ ਖਾਣ ਵਾਲੀ ਚੀਜ਼ ਤੱਕ ਵੀ, ਮਤਲਬ ਇਹ ਪੈਸੇ ਦੀ ਵਰਤੋਂ ਦੀ ਜਾਂ ਪੈਸੇ ਦੀ ਲਾਲਸਾ ਦੀ ਹੱਦ ਹੈ ਤੇ ਪੰਜਾਬ ਦੇ ਅੰਕੜੇ ਸੈਂਤੀ ਪਰਸੈਂਟ ਨੇ ਜੀ, ਜਿਹੜੇ ਪਿਛਲੇ ਪੰਜ ਸਾਲਾਂ ਦੀ ਐਵਰੇਜ ਨਿਕਲੀ ਹੈ ਕਿ ਸੈਂਤੀ ਪਰਸੈਂਟ ਨਮੂਨੇ ਫੇਲ ਹੋ ਰਹੇ ਨੇ, ਔਰ ਦੇਸ਼ ਦੀ ਐਵਰੇਜ ਸੰਤਾਲੀ ਪਰਸੈਂਟ ਹੈ ਜਿਹੜੇ ਨਮੂਨੇ ਫੇਲ ਹੋ ਰਹੇ ਨੇ ਸੋ ਇੱਥੋਂ ਹੀ ਅੰਦਾਜ਼ਾ ਲਾ ਲਓ ਨਾ, ਚੌਂਹਠ ਕਰੋੜ ਲੀਟਰ ਵਿਕਿਆ ਤੇ ਉਹ ਚੋਂ ਪੰਜਾਹ ਕਰੋੜ ਲੀਟਰ ਪਿੱਛੇ ਬਚਿਆ ਕਿੰਨਾ?
ਜੀ। ਹੂੰ ਜੀ।
ਚੌਦਾਂ ਕਰੋੜ ਲੀਟਰ ਜਿਹੜਾ ਸਹੀ ਹੈ।
ਜੀ।
ਸੋ ਇਹ ਬਹੁਤ ਖਤਰਨਾਕ ਹੈ। ਪੰਜਾਬ ਨੂੰ ਕਿਸੇ ਸਮੇਂ, ਮਤਲਬ ਜਿਹੜਾ ਅੱਜ ਚਿੱਟੇ ਨਾਲ ਚਿੱਟਾ ਸ਼ਬਦ ਬਦਨਾਮ ਹੋ ਗਿਆ ਨਾ, ਕਿਸੇ ਸਮੇਂ ਚਿੱਟੇ ਦਾ ਮਤਲਬ ਦੁੱਧ, ਦਹੀਂ, ਮੱਖਣ, ਘਿਓ ਸੀ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸੋ ਉਹ ਅੱਜ ਅੱਜ ਇਹ ਚੀਜ਼ਾਂ ਵੀ ਜ਼ਹਿਰੀ ਨੇ ਤੇ ਚਿੱਟਾ ਸ਼ਬਦ ਵੀ ਜ਼ਹਿਰੀ ਹੈ
ਜੀ। ਕਾਫੀ ਕੰਸਰਨਿੰਗ ਖਬਰ ਹੈ ਦੀਪਕ ਜੀ ਇਹ, ਖਾਸ ਤੌਰ ਤੇ ਜਿਹੜੇ ਉੱਥੇ ਰਹਿੰਦੇ ਨੇ ਉਹਨਾਂ ਵਾਸਤੇ ਵੀ, ਜਿਹੜੇ ਰੈਗੂਲਰਲੀ ਪੰਜਾਬ ਆਉਂਦੇ ਜਾਂਦੇ ਨੇ, ਭਾਰਤ ਆਉਂਦੇ ਜਾਂਦੇ ਨੇ, ਸਾਰਿਆਂ ਵਾਸਤੇ।
ਵਿਜੇ ਜੀ ਵਿਜੇ ਵਿਜੇ ਜੀ ਬਾਹਰ ਤੋਂ ਜਦੋਂ ਆਪਣੇ ਰਿਸ਼ਤੇ ਨਾਤੇ ਆਉਂਦੇ ਨੇ ਫੋਰਨਰ ਤੋਂ, ਤਾਂ ਉਹ ਦੁੱਧ ਪੀਣੋਂ ਹੁਣ ਹਟ ਗਏ ਨੇ ਇੱਥੇ।
ਜੀ ਜੀ, ਹੂੰ
ਔਰ ਉਹਦਾ ਇੱਕ ਪਹਿਲੂ ਵਿਸ਼ਵ ਸਿਹਤ ਸੰਗਠਨ ਦੀ ਇੱਕ ਇਹ ਰਿਪੋਰਟ ਗੌਰ ਕਰਨ ਵਾਲੀ ਆ। ਉਹ ਕਹਿੰਦੇ ਕਿ ਇਸ ਨਕਲੀ ਜਾਂ ਜ਼ਹਿਰੀ ਜਾਂ ਮਿਲਾਵਟੀ ਦੁੱਧ ਦੇ ਕਾਰਨ ਕੈਂਸਰ ਦੇ ਰੋਗ ਵਧ ਰਹੇ ਨੇ।
ਹੂੰ
ਕੈਂਸਰ ਵਧਣ ਦਾ ਇੱਕ ਮੁੱਖ ਕਾਰਨ ਇਹ ਹੈ, ਮਤਲਬ ਕਿਤੇ ਇਹ ਨਾ ਹੋਵੇ ਕਿ ਪੂਰਾ ਭਾਰਤ ਤੇ ਕੈਂਸਰ ਦੀ ਚਪੇਟ ਚ ਆ ਜਾਵੇ, ਸਰਕਾਰਾਂ ਕਦੋਂ ਜਾਗਣਗੀਆਂ?
ਹੂੰ।
ਸਭ ਪਤਾ ਸਰਕਾਰਾਂ ਨੂੰ, ਚਾਹਣ ਤਾਂ ਸਭ ਕੁਝ ਰੋਕ ਸਕਦੀਆਂ।
ਜੀ ਜੀ ਦੀਪਕ ਜੀ, ਇੱਕ ਨਾ ਇੱਕ ਇੱਥੇ ਕਾਫੀ ਇਹ ਵਿਚਾਰ ਇਹਦੇ ਬਾਰੇ ਡਿਸਕਸ਼ਨ ਹੁੰਦੀ ਆ ਕਿ ਜਿੰਨੇ ਵੀ ਵੱਖੋ ਵੱਖਰੇ ਜਾਨਵਰ ਨੇ, ਉਹਨਾਂ ਦੇ ਵਿੱਚੋਂ ਸਿਰਫ ਇੱਕ ਮਨੁੱਖ ਹੈ ਜਿਹੜਾ ਕਿ ਜਦੋਂ ਕੁਝ ਖਾਣ ਪੀਣ ਦੇ ਸਮਰੱਥ ਵੀ ਹੋ ਜਾਂਦਾ, ਉਹ ਤੋਂ ਬਾਅਦ ਵੀ ਦੁੱਧ ਪੀਣਾ ਨਹੀਂ ਛੱਡਦਾ, ਕਿਉਂਕਿ ਅਦਰਵਾਈਜ਼ ਤੇ ਜਿਹੜਾ ਦੁੱਧ ਅਜਿਹੀ ਖੁਰਾਕ ਹੈ ਕਿ ਜਦ ਤੱਕ ਤੁਸੀਂ ਕੋਈ ਹੋਰ ਚੀਜ਼ ਖਾ ਕੇ ਪਚਾ ਨਹੀਂ ਸਕਦੇ ਉਦੋਂ ਤੱਕ ਹੀ ਦੁੱਧ, ਜਿਹੜੇ ਬਾਕੀ ਭਾਵੇਂ ਬਛੜੇ ਹੋਣ ਜਾਂ ਜਿਹੜੇ ਵੀ ਹੋਰ ਮੈਮਲਸ ਨੇ, ਉਹ ਜਾਨਵਰ ਉਦੋਂ ਤੱਕ ਹੀ ਦੁੱਧ ਪੀਂਦੇ ਨੇ ਜਦ ਤੱਕ ਉਹ ਬਾਕੀ ਦੀ ਖੁਰਾਕ ਖਾਣ ਜੋਗੇ ਨਹੀਂ ਹੋ ਜਾਂਦੇ।
ਹੂੰ ਹੂੰ
ਜਦੋਂ ਬਾਕੀ ਦੀ ਖੁਰਾਕ ਖਾ ਕੇ ਉਹਨੂੰ ਪਚਾਉਣ ਜੋਗੇ ਹੋ ਜਾਂਦੇ, ਫਿਰ ਦੁੱਧ ਨਹੀਂ ਪੀਂਦੇ, ਕਿਉਂਕਿ ਕੁਦਰਤ ਦਾ ਤਰੀਕਾ ਇਹੀ ਆ।
ਨਹੀਂ ਹੋਣਾ, ਬਿਲਕੁਲ।
ਕਹਿੰਦੇ ਸਿਰਫ ਮਨੁੱਖ ਹੀ ਅਜਿਹਾ ਜਿਹੜਾ ਦੁੱਧ ਪੀਂਦਾ ਰਹਿੰਦਾ।
ਹੂੰ
ਹਾਲਾਂਕਿ ਚਲੋ ਇਹਦੇ ਵਿੱਚ ਇਹਦੇ ਵਿੱਚ ਬਹੁਤ ਸਾਰੇ ਹੋਰ ਜਿਹੜੇ ਪੌਸ਼ਟਿਕ ਤੱਤ ਨੇ ਉਹ ਮੌਜੂਦ ਨੇ, ਪਰ ਇੱਕ ਬਹੁਤ ਇੱਕ ਮੂਵਮੈਂਟ ਇਹੋ ਜਿਹੀ ਵੀ ਚੱਲੀ ਹੋਈ ਜਿਹੜੀ ਇਹ ਕਹਿੰਦੀ ਹੈ ਕਿ ਜਿਹੜੇ ਉਹੀ ਪੌਸ਼ਟਿਕ ਤੱਤ ਨੇ ਤੁਸੀਂ ਆਪਣੀ ਖੁਰਾਕ ਦੇ ਵਿੱਚ ਬਾਕੀ ਤਬਦੀਲੀਆਂ ਕਰਕੇ ਉਧਰੋਂ ਵੀ ਹਾਸਲ ਕਰ ਸਕਦੇ ਹੋ, ਵੀ ਜਿਹੜੀ ਡੇਅਰੀ ਦੀ ਕੰਜ਼ੰਪਸ਼ਨ ਹੈ, ਉਹਦੀ ਖਪਤ ਹੈ, ਉਨੀ ਜ਼ਿਆਦਾ ਜ਼ਰੂਰੀ ਹੈ ਨਹੀਂ ਜਿੰਨੀ ਅਸੀਂ ਕਰਦੇ ਹਾਂ।
ਹੂੰ ਲਿਆ ਸਕਦੇ, ਕਰ ਸਕਦੇ, ਬਿਲਕੁਲ। ਹਾਂਜੀ, ਬਣਾ ਲਈ ਹੈ, ਬਿਲਕੁਲ ਜਿਹਨੇ ਬਣਾ ਲਈ ਹੈ।
ਜੀ।
ਅਸੀਂ ਕੁਝ ਚੀਜ਼ਾਂ ਸਟੇਟਸ ਵੀ ਬਣਾ ਲਈਆਂ ਨਾ ਕਿ ਘਰੇ ਰਿਸ਼ਤੇਦਾਰ ਆਏ ਤੇ ਜੇ ਪਨੀਰ ਨਾ ਬਣਿਆ ਤਾਂ ਸੇਵਾ ਨਹੀਂ ਹੋਈ।
ਹੂੰ। ਜੀ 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 ਜੀ।
ਸੋ ਇਹ ਉਵੇਂ ਹੀ ਹੈ ਨਾ, ਜਿਵੇਂ ਪੰਜਾਬੀਆਂ ਦੇ ਮਤਲਬ ਸ਼ਾਮ ਨੂੰ ਜੇ ਰੰਗ ਵਾਲਾ ਪਾਣੀ ਨਾ ਆਇਆ ਸੇਵਾ ਲਈ ਤਾਂ ਸੇਵਾ ਨਹੀਂ ਹੋਈ, ਉਸੇ ਤਰ੍ਹਾਂ ਇਹ ਹੈ।
ਹੂੰ।
ਸੋ ਇਸ ਲਈ ਇਹ ਕੁਝ ਚੀਜ਼ਾਂ ਸਟੇਟਸ ਸਿੰਬਲ ਬਣ ਗਈਆਂ, ਮਤਲਬ ਵਿਆਹ ਤਾਂ ਵਿਆਹ, ਭੋਗ 'ਚ ਵੀ ਜੇ ਪਨੀਰ ਦੀ ਸਬਜ਼ੀ ਨਾ ਬਣੀ ਤਾਂ ਮਤਲਬ ਭੋਗ ਵੀ ਪ੍ਰਵਾਨ ਨਹੀਂ ਤੁਹਾਡਾ।
ਹੂੰ।
ਸੋ ਇਹ ਸਥਿਤੀ ਬਣਾ ਲਈ ਨਾ ਅਸੀਂ ਤਾਂ।
ਜੀ ਜੀ। ਹੂੰ।